ਫੇਰ ਵੀ ਅੰਦਾਜ਼ਾ ਬਾਈ?
ਅੰਦਾਜ਼ਾ ਵੀਰੇ ਵੀਹ ਕਿਲੋ ਖਰਾ ਦੁੱਧ ਦਊਗੀ ਵੈੜ ਵੀਰੇ।
ਮਗਰ ਬੱਚੀ ਆਪ ਵੀ ਬਰੀਡ ਦੇ ਵਿੱਚ ਸੋਹਣੀ ਆ। ਅਵਤਾਰ, ਕਿੰਨੇ ਦੀ ਦੇਣੀ ਆ ਬਾਈ? ਅਗਰ ਬੱਚੀ ਵੀ ਬਹੁਤ ਜ਼ਿਆਦਾ ਟੌਪ ਦੀ ਨਾਲ ਹੀ ਬਣਨ ਵਾਲੀ ਆ ਬਾਈ।
ਵਾਧੇ ਵਾਲੀ ਚੀਜ਼ ਆ ਵੀਰੇ ਗਾਂ ਨੂੰ ਜਿਹੜੀ ਗੱਲ ਤਿਆਰ ਹੋ ਗਈ ਤਾਂ ਵੀਰੇ ਉਹੀ ਪਚਾਸੀ ਹਜ਼ਾਰ ਦੀ ਇਹ ਵੈੜ।
ਹਾਂ, ਵਾਧੇ ਵਾਲੀ। ਠੀਕ ਆ ਬਾਈ।
ਅੱਜ ਦੇਵਾਂਗੇ ਵੀਰੇ ਪਚੱਤਰ ਹਜ਼ਾਰ ਦੀ ਵੈੜ ਜੱਸ ਨੂੰ ਬਸ।
ਲਓ ਵੀ ਮਿੱਤਰੋ, ਅੱਜ ਤੁਹਾਨੂੰ ਇਹ ਸਿਰਫ ਪਚੱਤਰ ਹਜ਼ਾਰ ਦੀ ਮਿਲ ਜਾਣੀ ਆ। ਅਵਤਾਰ, ਜਿਹੜੇ ਹਿਸਾਬ ਨਾਲ ਹਵਾਨਾ, ਉਸ ਹਿਸਾਬ ਨਾਲ ਅੰਦਾਜ਼ਾ ਵੀ ਦੁੱਧ ਕਿੰਨਾ ਪਿਆਉਣਾ ਚਾਹੀਦਾ ਇਹਨੂੰ?
ਹਾਂਜੀ, ਦੁੱਧ ਵੀ ਵੀਰੇ ਖਰਾ ਵੀਹ ਕਿਲੋ ਦੁੱਧ ਬੜੇ ਆਰਾਮ ਨਾਲ ਦੇਈ। ਵੈੜ ਤਿਆਰ ਹੋ ਗਈ ਵੀਰੇ ਪਚਾਸੀ ਹਜ਼ਾਰ ਦੀ ਦੇਵਾਂਗੇ।
ਠੀਕ ਆ ਬਾਈ।
ਅੱਜ ਜਿਹੜਾ ਬੰਦਾ ਲੈ ਜੂ ਪਚੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਬੱਚੀ।
ਲਓ ਵੀ ਮਿੱਤਰੋ, ਸਿਰਫ ਪਚੱਤਰ ਹਜ਼ਾਰ ਦੀ। ਸੂਏ ਦੇ ਵਿੱਚ ਕੀ ਮਾਲਕਾਂ ਨੇ ਦੱਸਿਆ ਬਾਈ ਇਹਦੇ ਦੁੱਧ ਦਾ?
ਦੁੱਧ ਵੀਰੇ ਵੀਹ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਵੀਰੇ, ਪਿੰਡ ਦੀ ਗਾਂ ਇਹ।
ਪਿੰਡ ਦੀ ਗਾਂ। ਅਵਤਾਰ, ਹੋਰ ਗੱਲਾਂ ਦੀਆਂ ਗੱਲਾਂ, ਜਾਣ ਚ ਬਹੁਤ ਆ ਬਾਈ ਹਨਾ,
ਹਾਂ, ਜਾਣ ਦਾ ਭਾਈ ਪੱਚੀ ਛੱਬੀ ਕਿਲੋ ਕਹਿ ਦਈਏ, ਪਰ ਵੀਹ ਕਿਲੋ ਖਰਾ ਦੁੱਧ ਦਊਗੀ ਵੈੜੇ ਵੀ।
ਦੇਣਾ ਚਾਹੀਦਾ ਬਾਈ ਹਨਾ।
ਹਾਂ,
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਆ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਬਾਈ ਹੁਣਾਂ ਦੇ ਅਵਤਾਰ ਉਹਨਾਂ ਦੇ ਫਾਰਮ ਤੋਂ ਚਾਰ ਟੌਪ ਦੇ ਨਗੀਨੇ ਪੀਸ ਆਪਾਂ ਜਿਹੜੇ ਸ਼ੂਟ ਕੀਤੇ ਆ। ਰੇਟ ਤੁਹਾਨੂੰ ਪਤਾ ਬਾਈ ਉਹਨਾਂ ਦੇ ਬਿਲਕੁਲ ਜਾਇਜ਼ ਹੁੰਦੇ ਆ। ਬਾਕੀ ਫੇਰ ਵੀ ਕੋਈ ਜਾਨਵਰ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ, ਰੇਟ ਵਗੈਰਾ ਸਾਰੀ ਜਾਣਕਾਰੀ ਆਪਾਂ ਅਵਤਾਰ ਤੋਂ ਲੈਣੇ। ਅਵਤਾਰ, ਪਹਿਲਾਂ ਤਾਂ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਅਵਤਾਰ ਬਾਈ, ਅੱਜ ਦੇ ਰੇਟ ਵੀ ਅੱਗੇ ਵਰਗੇ ਹੋਣਗੇ?
ਬਿਲਕੁਲ ਜਾਇਜ਼ ਵੀਰੇ।
ਲਓ ਵੀ ਮਿੱਤਰੋ, ਹੁਣ ਤਾਂ ਇਹ ਗੱਲ ਕਹਿਣ ਦੀ ਵੀ ਲੋੜ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ ਲਗਾਤਾਰ ਵੀਡੀਓ ਆਉਂਦੀਆਂ, ਬਾਈ ਉਹਨਾਂ ਦਾ ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਆ।
ਹਾਂ,
ਗੱਲਬਾਤ ਆਪਾਂ ਕਰੀਏ ਬਾਈ ਪਹਿਲੇ ਨਗੀਨਾ ਪੀਸ ਜਰਸੀ ਤੋਂ, ਸੂਆ ਬਾਈ ਇਹਦਾ?
ਦੂਜਾ ਸੂਆ ਸੂਈ ਆ ਵੀਰੇ, ਸੁਬਾ ਸੂਈ ਆ, ਜੇਰ ਜੂਰ ਕੰਪਲੀਟ ਪਾਤੀ ਆ।
ਠੀਕ ਹੈ ਜੀ।
ਮਗਰ ਇਹਨੇ ਬੱਚੀ ਨੂੰ ਜਾਣ ਦਿੱਤਾ, ਬਹੁਤ ਜ਼ਿਆਦਾ ਚੰਗੀ ਬੱਚੀ ਆ ਮਗਰ ਇਹਦੇ।
ਬਹੁਤ ਟੌਪ ਦੀ ਬੱਚੀ ਆ ਬਾਈ, ਤੇ ਫੇਸ ਤੋਂ ਲੈ ਕੇ ਐਂਡ ਤੱਕ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਬੱਚੀ ਆ ਬਾਈ।
ਹਾਂ
ਕਿਵੇਂ ਅਵਤਾਰ, ਇਹਦਾ ਕੋਈ ਰਿਕਾਰਡ ਆਪਣੇ ਕੋਲੇ ਕਿ ਖਰੀਦੂ?
ਵੀਰੇ, ਆਪਾਂ ਆਪਦੇ ਕੋਲ ਆਪਾਂ ਬਣਾ ਕੇ ਨਹੀਂ ਆਪਾਂ ਦਿੰਦੇ, ਜਿਹੜੀ ਗੱਲ ਆ, ਜਿਹੜੀ ਚੀਜ਼ ਆਪਣੇ ਕੋਲ ਲਿਖਤੀ ਰੂਪ ਆਪਾਂ ਉਹ ਦੱਸਾਂਗੇ, ਪਰ ਚੀਜ਼ਾਂ ਆਪਦੇ ਮੂੰਹੋਂ ਬੋਲਦੀਆਂ ਦੋਨੇ।
ਠੀਕ ਆ ਬਾਈ, ਉਹ ਦੱਸਾਂਗੇ। ਬੋਲਦੇ ਆ ਬਾਈ ਹਨਾ।
ਹਾਂ, ਜਿਹੜੀ ਗੱਲ ਆ
ਲਿਆ ਬਈ ਇਹਨੂੰ ਮਾੜਾ ਜਿਹਾ ਆਪਾਂ ਖੁੱਲ ਗਏ, ਤੁਸੀਂ ਇੱਥੋਂ ਇਹਦਾ ਆਰਡਰ ਚੈੱਕ ਕਰਕੇ ਦੇਖੋ ਬਾਈ, ਕੋਈ ਦੱਸਣ ਦੀ ਲੋੜ ਨਹੀਂ, ਕਹਿਣ ਦੀ ਲੋੜ ਨਹੀਂ, ਬਰੀਡ ਹਾਂ ਚੀਜ਼ ਆਪ ਦੱਸੂਗੀ ਵੀ ਹੈਗੀ ਕੀ ਆ।
ਆਪਦੇ ਮੂੰਹੋਂ ਵਡਿਆਈ ਕਰੀਏ ਉਹਦਾ ਫਾਇਦਾ ਨਹੀਂ ਵੀਰੇ, ਚੀਜ਼ ਆਪਦੇ ਮੂੰਹੋਂ ਬੋਲੂਗੀ ਆਪਣੀ। ਹਾਂ ਹਾਂ
ਮਗਰ ਬੱਚੀ ਆ। ਅਵਤਾਰ, ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ ਹਨਾ ਮਿੱਤਰਾ, ਉਸ ਹਿਸਾਬ ਨਾਲ ਦੁੱਧ ਚੰਗੇ ਦੇਣ ਦੀ ਉਮੀਦ ਆ ਹਨਾ, ਪਰ ਫੇਰ ਵੀ ਅੰਦਾਜ਼ਾ ਬਾਈ?
ਹਾਂ ਹਾਂ ਅੰਦਾਜ਼ਾ ਵੀਰੇ ਵੀਹ ਕਿਲੋ ਖਰਾ ਦੁੱਧ ਦਊਗੀ ਬੈਠ ਵੀਰੇ।
ਦੇਣਾ ਚਾਹੀਦਾ ਬਾਈ ਹਨਾ, ਜਿਹੜੇ ਹਿਸਾਬ ਨਾਲ ਬਰੀਡ ਦੇ ਵਿੱਚ ਸੋਹਣੀ ਆ ਹਨਾ।
ਹਾਂ ਹਾਂ ਹਾਂ,
ਤੇ ਬਾਕੀ ਤੁਸੀਂ ਚੈੱਕ ਕਰਕੇ ਦੇਖੋ ਬਾਈ, ਆਰਡਰ ਪੂਰਾ ਐਨ ਚੰਗਾ ਲੱਗਿਆ ਹੋਇਆ ਵਾ, ਕੋਈ ਇਹ ਨਹੀਂ ਹੈਗਾ ਵੀ ਕੋਈ ਟੁੱਟਮਾ ਜਾਂ ਐਨ ਚੰਗੀ ਪੋਜੀਸ਼ਨ ਦੇ ਵਿੱਚ ਥਣ ਲੱਗੇ ਹੋਏ ਆ।
ਐ ਪੂਰਾ ਫਿਟਿੰਗ ਵਾਲਾ ਲੇਵਾ ਬੱਚੀ ਨੂੰ ਵੀਰੇ। ਹਾਂ,
ਲੈ ਬਈ ਬਾਈ ਮੋੜ ਨਹੀਂ ਮਾੜਾ ਜਿਹਾ, ਕਿਉਂਕਿ ਜਾਨਵਰ ਆ ਜਿਹੜਾ ਇਹ ਆਪ ਦੱਸਦਾ ਵਾ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਫੇਸ ਤੋਂ ਲੈ ਕੇ ਐਂਡ ਤੱਕ। ਬਾਕੀ ਬਾਈ ਜਾਨ ਚ ਬਹੁਤ ਅਵਤਾਰ ਹਨਾ, ਜਿਹੜੀ ਹਾਂ ਨਵਾਂ ਹਾਣਾ, ਦੋ ਤਿੰਨ ਚਾਰ ਸੂਏ ਵੀ ਤੁਸੀਂ ਚੋਂਗੇ ਤਾਂ ਇਹਨੇ ਇਹੇ ਜੀ ਰਹਿਣਾ।
ਬਹੁਤ ਜਾਣ ਜਾ ਵੀਰੇ, ਨਵਾਂ ਹਾਣਾ ਵੈੜ ਵੀਰੇ ਯਾਰ। ਹਾਂ
ਇਹ ਇੱਥੋਂ ਇਹਦਾ ਆਰਡਰ ਚੈੱਕ ਕਰਕੇ ਦੇਖੋ ਬਾਈ, ਦੁੱਧ ਵੀ ਚੰਗਾ, ਮਗਰ ਬੱਚੀ ਆਪ ਵੀ ਬਰੀਡ ਦੇ ਵਿੱਚ ਸੋਹਣੀ ਆ। ਅਵਤਾਰ, ਕਿੰਨੇ ਦੀ ਦੇਣੀ ਆ ਬਾਈ ਇਹ?
ਵੀਰੇ, ਪਾਸੇ ਵੈੜ ਹੁੰਦੀ ਤਾਂ ਇੱਕ ਲੱਖ ਤੇ ਦਸ ਦੀ ਸੀਗੀ, ਪਰ ਆਪਾਂ ਉਹ ਮੁੱਲ ਨਹੀਂ ਕਰਦੇ, ਆਪਾਂ ਬਿਲਕੁਲ ਜਾਇਜ਼ ਵੀਰੇ ਬਿਆਸੀ ਹਜ਼ਾਰ ਦੀ ਦੇਣੀ ਆ, ਕੋਈ ਕਸਾਈ ਬਾਜੀ ਨਾ ਬੰਦਾ ਕਰੇ।
ਠੀਕ ਆ ਬਾਈ। ਲਓ ਵੀ ਮਿੱਤਰੋ, ਬਿਆਸੀ ਹਜ਼ਾਰ ਦੀ ਤੁਹਾਨੂੰ ਇਹ ਇੱਕ ਬੱਚੀ ਨਹੀਂ, ਦੋ ਵੱਛੀਆਂ ਮਿਲ ਜਾਣੀਆਂ, ਆਪ ਵੀ ਟੌਪ ਦੀ ਆ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਆਰਡਰ, ਤੇ ਮਗਰ ਬੱਛੀ ਵੀ ਬਹੁਤ ਜ਼ਿਆਦਾ ਟੌਪ ਦੀ, ਨਾਲ ਹੀ ਬਣਨ ਵਾਲੀ ਆ ਬਾਈ।
ਵਾਧੇ ਵਾਲੀ ਚੀਜ਼ ਆ ਵੀਰੇ ਗਾਂ ਨੂੰ ਜਿਹੜੀ ਗੱਲ ਨਾ।
ਹਾਂ, ਵਾਧੇ ਵਾਲੀ ਚੀਜ਼ ਆ।
ਹਾਂ,
ਰੁਪਈਏ ਜੇ ਕੋਈ ਵਪਾਰੀ ਸੱਜਣ ਵੀ ਲਿਆਂਦਾ ਉਹਨੂੰ ਛੱਡਣ ਵਾਲੀ ਆ ਇਹ।
ਵਾਧੇ ਵਾਲੀ ਚੀਜ਼ ਆ, ਜਿਹੜਾ ਮਰਜ਼ੀ ਬੰਦਾ ਲੈ ਜੇ ਵੀਰੇ।
ਹਾਂ,
ਵੱਛੀ ਬਹੁਤ ਚੰਗੀ ਆ, ਮਗਰ ਆਪ ਵੀ ਬਹੁਤ ਜ਼ਿਆਦਾ ਚੰਗੀ ਆ।
ਬਹੁਤ ਟੌਪ ਦੀ, ਆਪ ਵੀ ਬਾਈ ਨਜਾਇਜ਼ ਚੰਗੀ ਆ। ਇੱਥੋਂ ਚੈੱਕ ਕਰਕੇ ਦੇਖੋ,
ਲੋਕੀ ਵੀਰੇ ਪੈਸੇ ਚੱਕੀ ਫਿਰਦੇ, ਇਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ ਛੇਤੀ।
ਨਹੀਂ ਮਿਲਦੀਆਂ ਬਾਈ, ਬਿਲਕੁਲ ਨਹੀਂ ਮਿਲਦੀਆਂ।
ਹਾਂ ਹਾਂ,
ਟੌਪ ਕੁਆਲਿਟੀ ਦੀ ਆ, ਆਰਡਰ ਬਾਹਲਾ ਜ਼ਿਆਦਾ ਸੋਹਣਾ ਵਾ, ਬਾਕੀ ਥਣ ਬਹੁਤ ਚੰਗਾ ਕਰਮ ਵਾਲੀ ਤੇ ਲੱਗਿਆ।
ਬਹੁਤ ਜ਼ਿਆਦਾ ਵੀਰੇ ਚੰਗਾ ਵੱਛੀ ਨੂੰ।
ਜਿੰਨੀਆਂ ਤਾਰੀਫਾਂ ਕਰੀ ਚੱਲੀ ਆ ਬਾਈ ਥੋੜੀਆਂ।
ਉਹਨੀਆਂ ਹੀ ਥੋੜੀਆਂ ਵੀਰੇ ਯਾਰ।
ਹਾਂ
ਇੱਕ ਅਗਲਾ ਕਹਿੰਦਾ ਉਹੀ ਬਤਰੀਫ ਕਰੀ ਜਾਂਦੇ ਆ ਵੀਰੇ, ਆਪਦੇ ਮੂੰਹੋਂ ਕਰਾਉਂਦੀ ਆ ਵੱਛੀ।
ਹਾਂ, ਆਪਦੇ ਮੂੰਹੋਂ ਬਾਈ ਬਰੀਡ ਜਿਹੜੀ ਉਹ ਦੱਸਦੀ ਆ।
ਹਾਂ ਹਾਂ,
ਗੱਲਬਾਤ ਕਰੀਏ ਆਪਾਂ ਬਾਈ ਅਗਲੀ ਦੀ, ਸੂਆ ਇਹਦਾ।
ਦੂਜਾ ਸੂਆ ਸੁੰਦੀ ਆ ਵੀਰੇ।
ਠੀਕ ਆ ਬਾਈ,
ਦਿਨ ਇਹਦੇ ਵੀਰੇ ਹਜੇ ਪਏ ਆ ਚਾਰ ਤੋਂ ਪੰਜ ਦਿਨ।
ਠੀਕ ਆ ਬਾਈ।
ਹਾਂ, ਬਹੁਤ ਜ਼ਿਆਦਾ ਵੀਰੇ, ਹਜੇ ਕੱਚੀ ਕੱਚੀ ਆ ਵੈੜ ਹਜੇ।
ਆਰਡਰ ਬਾਈ ਇਹਦਾ ਵੀ ਬਹੁਤ ਜ਼ਿਆਦਾ ਚੰਗਾ ਹਨਾ, ਕੱਚੀ ਆ। ਲਿਆ ਅਵਤਾਰ ਖੋਲ।
ਹਾਂ,
ਇਹਨੇ ਬਾਈ ਆਰਡਰ ਜਦੋਂ ਇਹ ਭਰ ਗਈ, ਜਮਾ ਨੇੜ ਚਲੀ ਗਈ, ਉਹਦੇ ਉਹਦੇ ਵਾਲੀ ਸਿਰਾ ਬਾਨਾ ਵਾ।
ਗੱਲਾਂ ਕਰਾਊਗੀ ਵੀਰੇ, ਉਹਦੇ ਨਾਲ ਵੀ ਸਿਰਾ ਬਾਨਾ ਵੈੜ ਨੇ। ਹਾਂ
ਇੱਥੋਂ ਇਹਦੀ ਲੈਂਥ ਚੈੱਕ ਕਰਕੇ ਦੇਖੋ, ਲੈਂਥ ਦੀ ਬਹੁਤ ਜ਼ਿਆਦਾ ਚੰਗੀ ਆ। ਅਵਤਾਰ ਜਿਹੜੇ ਹਿਸਾਬ ਨਾਲ ਹਵਾਨਾ, ਉਸ ਹਿਸਾਬ ਨਾਲ ਅੰਦਾਜ਼ਾ ਵੀ ਦੁੱਧ ਕਿੰਨਾ ਪਿਆਉਣਾ ਚਾਹੀਦਾ ਇਹਨੂੰ
ਹਾਂਜੀ, ਦੁੱਧ ਵੀ ਵੀਰੇ ਖਰਾ ਵੀਹ ਕਿਲੋ ਦੁੱਧ ਬੜੇ ਆਰਾਮ ਨਾਲ ਦੇਈ ਜਾਊਗੀ ਵੈੜ।
ਦੇਣਾ ਚਾਹੀਦਾ ਬਾਈ ਹਨਾ।
ਹਾਂ ਹਾਂ,
ਬਾਕੀ ਜੇ ਗੱਲਬਾਤ ਕਰੀਏ, ਹਜੇ ਇਹਦੀਆਂ ਬਾਲ ਢਿੱਲਾਂ ਹੈਗੀਆਂ।
ਬਹੁਤ ਵੀਰੇ, ਹਜੇ ਜਮਾ ਸ਼ਹਿਦ ਮਾਰਦੀ ਹੈ ਜਮਾ ਵੈੜ ਹਜੇ।
ਹਾਂ, ਤੇ ਜਦੋਂ ਇਹ ਜਮਾ ਨੇੜ ਆ ਗਈ ਤਾਂ ਇਹਨੇ ਅੜ ਕੇ ਤੁਰਨਾ, ਜਿਹੜੇ ਹਿਸਾਬ ਨਾਲ ਬਰੀਡ ਆ।
ਹਾਂ, ਰੀਨਲ ਪੰਜਾਬ ਵਾਲੀਆਂ ਜਰਸੀਆਂ ਵੀਰੇ, ਇਹ ਕੋਈ ਹਿਮਾਚਲ ਵਾਲੀਆਂ ਜਰਸੀਆਂ ਨਹੀਂ ਦਿੰਦਾ, ਜਿਹੜੀ ਗੱਲ ਆ।
ਬਾਕੀ ਲੈਂਥ ਦੀ ਹਾਂ ਲੈ ਬਈ ਮੋੜੀ ਮਾੜਾ ਜਿਹਾ। ਬਾਕੀ ਸਾਊ ਸ਼ਰੀਫ ਆ ਇਹ, ਇੱਥੋਂ ਚੈੱਕ ਕਰੋ ਤੁਸੀਂ ਫੇਸ ਤੋਂ ਲੈ ਕੇ ਐਂਡ ਤੱਕ
ਜਿਹੜੇ ਬੰਦੇ ਨੇ ਵੀਰੇ ਚਾਰ ਦਿਨ ਪੱਠੇ ਪਾਲੇ, ਵਾਧੇ ਵਾਲੀ ਚੀਜ਼, ਨਫੇ ਵਾਲੀ ਚੀਜ਼ ਆ।
ਬਿਲਕੁਲ ਬਾਈ ਹਨਾ, ਨਫੇ ਵਾਲੀ ਚੀਜ਼ ਆ, ਕਿਉਂਕਿ ਬਰੀਡ ਦੇ ਵਿੱਚ ਸੋਹਣੀ ਆ।
ਹਾਂ
ਥਣ ਥੁਣ ਦੀ ਸਫਾਈ ਬਹੁਤ ਜ਼ਿਆਦਾ ਲੱਗੀ ਹੋਈ ਆ, ਉਹ ਤੁਹਾਨੂੰ ਇੱਥੋਂ ਚੈੱਕ ਕਰਾ ਕੇ ਦਿਖਾਉਣਾ। ਇਹ ਆਹ ਦੇਖੋ ਅਵਤਾਰ, ਇੰਨੀ ਕੱਚੀ ਕੱਚੀ ਹਨਾ, ਅੱਜ ਆਪਾਂ ਇਹ ਕਿੰਨੇ ਦੀ ਦੇਣੀ ਹੈ?
ਹਾਂਜੀ, ਤਿਆਰ ਹੋ ਗਈ ਤਾਂ ਵੀਰੇ ਉਹੀ ਪਚਾਸੀ ਹਜ਼ਾਰ ਦੀ ਇਹ ਵੈੜ, ਅੱਜ ਦੇਵਾਂਗੇ ਵੀਰੇ ਪਚੱਤਰ ਹਜ਼ਾਰ ਦੀ ਵੈੜ ਜੱਸ ਨੂੰ ਬਸ।
ਠੀਕ ਆ ਬਾਈ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇਹ ਸਿਰਫ ਪਝੱਤਰ ਹਜ਼ਾਰ ਦੀ ਮਿਲ ਜਾਣੀ ਆ। ਥਣਾ ਥੁਣਾ ਦੀ ਪੋਜੀਸ਼ਨ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ ਤੁਸੀਂ।
ਵਜਨ ਵੱਟਾ ਬਹੁਤ ਆ ਵੀਰੇ ਵੈੜ ਦਾ, ਜਿਹੜੀ ਗੱਲ ਆ, ਸੰਭੀ ਭਲੀ ਬਹੁਤ ਆ ਵੈੜ।
ਹਾਂ, ਉਹ ਗੱਲ ਮੇਨ ਆ ਵੀ ਸੰਭੀ ਹੋਈ ਆ, ਸੰਭੀ ਪਲੀ ਹੋਈ ਆ, ਬਹੁਤ ਜ਼ਿਆਦਾ ਚੰਗੀ ਆ ਤੇ ਟੌਪ ਕੁਆਲਿਟੀ ਦੀ ਆ, ਤੇ ਮਿਲਣੀ ਤੁਹਾਨੂੰ ਅੱਜ ਸਿਰਫ ਇਹ ਪਝੱਤਰ ਹਜ਼ਾਰ ਦੀ।
ਹਾਂ, ਪਚੱਤਰ ਹਜ਼ਾਰ ਦੀ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਿਓ। ਆ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਵੀ ਕਿੰਨੇ ਹਜੀਏ ਵਾਲ ਤੇ ਢਿੱਲਾਂ ਇਹਦੇ ਲੇਵੇ ਦੇ ਵਿੱਚ ਪਈਆਂ। ਜਦੋਂ ਇਹ ਤਿਆਰ ਹੋ ਗਈ ਟੌਪ ਬਣ ਜਾਣੀ ਆ ਬਾਈ। ਗੱਲਬਾਤ ਕਰੀਏ ਆਪਾਂ ਤੀਜੀ ਦੀ ਬਾਈ।
ਦੂਜਾ ਸੂਆ ਸੁੰਦੀ ਆ ਵੀਰੇ, ਪਿੰਡ ਚ ਹੀ ਗਾਂ ਲਈ ਹੋਈ ਆਪਣੀ ਇਹ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਕੱਲ ਹੀ ਆਈ ਆਪਣੇ ਕੋਲੇ। ਦੁੱਧ ਵੀਹ ਕਿਲੋ ਪਲੂਣ ਦਾ ਵੈੜ ਦਾ ਦਿੱਤਾ ਹੋਇਆ ਦੁੱਧ।
ਪਲੂਣ ਦਾ ਲਿਆ ਅਵਤਾਰ ਇਹਨੂੰ ਮਾੜਾ ਜਿਹਾ ਇੱਕ ਵਾਰ ਖੁੱਲ ਗਏ।
ਹਾਂ
ਛੋਟੇ ਛੋਟੇ ਸਿੰਗ ਆ ਤੇ ਉਹੀ ਜਿੰਨੇ ਕਿਹੜੇ ਸਿੰਗ ਆ ਉਨੀ ਕੁ ਤੁਹਾਨੂੰ ਇਹ ਰੇਟ ਦੇ ਵਿੱਚ ਮਿੱਤਰੋ ਮਿਲ ਜਾਣੀ। ਘਰੇਲੂ ਪਰਿਵਾਰ ਚੋਂ ਆਈ ਆ ਬਾਈ।
ਹਾਂਜੀ ਹਾਂਜੀ,
ਤੇ ਜਿਵੇਂ ਮੰਨ ਲਓ ਪਿਛਲੇ ਸੂਏ ਦੇ ਵਿੱਚ ਕੀ ਮਾਲਕਾਂ ਨੇ ਦੱਸਿਆ ਬਾਈ ਇਹਦੇ ਦੁੱਧ ਦਾ?
ਦੁੱਧ ਵੀਰੇ ਵੀਹ ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਵੀਰੇ, ਪਿੰਡ ਦੀ ਗਾਂ ਇਹ।
ਪਿੰਡ ਦੀ ਗਾਂ। ਅਵਤਾਰ ਹੋਰ ਗੱਲਾਂ ਦੀਆਂ ਗੱਲਾਂ ਜਾਣ ਚ ਬਹੁਤ ਆ ਬਾਈ ਹਨਾ।
ਹਾਂ, ਜਾਣ ਤਾਂ ਵੀਰੇ ਇੰਨੀ ਆ, ਜਿੰਨੀ ਵੀ ਕਹਿ ਗਏ ਉਨੀ।
ਹਾਂ, ਬਾਕੀ ਤੁਹਾਨੂੰ ਇਹਦੇ ਫੇਸ ਦੀ ਕੁਆਲਿਟੀ ਜਦੋਂ ਉਧਰੋਂ ਘੁੰਮੂਗੀ ਨਾ ਦਿਖਾਵਾਂਗੇ।
ਹਾਂ,
ਕੰਨ ਬਿਲਕੁਲ ਛੋਟਾ ਵਾ, ਜਿਵੇਂ ਐਚ ਐਫ ਦੇ ਵਿੱਚ ਲੋਕ ਮੰਨਦੇ ਆ ਹਨਾ ਛੋਟੇ ਕੰਨ। ਇਹ ਇੱਥੋਂ ਤੁਸੀਂ ਚੈੱਕ ਕਰੋ, ਇਹ ਆਹ ਦੇਖੋ ਬਿਲਕੁਲ ਨਿੱਕਾ ਜਿਹਾ ਕੰਨ, ਟੌਪ ਟੂ ਪਲਾਨ ਬਹੁਤ ਚੰਗੀ ਆ। ਬਾਕੀ ਬਰੀਡ ਦੇ ਵਿੱਚ ਵਜਨ ਬਹੁਤ ਜ਼ਿਆਦੇ ਆ।
ਵਜਨ ਬਹੁਤ ਜ਼ਿਆਦਾ ਆ ਵੈੜ ਦਾ ਬਾਈ। ਹਾਂ, ਮੂੰਹ ਖਾ ਵੀਰੇ ਕਿੰਨਾ ਸੋਹਣਾ ਲੱਗਿਆ ਬੱਚੀ ਨੂੰ, ਸਿੰਘ ਵੀ ਐ ਜਾਈਦਾ ਪੂਰਾ ਵੈੜ ਨੂੰ।
ਜੇ ਕਿਤੇ ਹਾਂ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ ਜੱਜ ਦਾ ਬਿਲਕੁਲ। ਬਾਕੀ ਯਾਰ ਗੱਲ ਬਾਈ ਇਹ ਆ, ਜੇ ਦੇਗੀ ਬੱਛੀ ਤਾਂ ਅਵਤਾਰ ਇਹਨੇ ਆਪਦੇ ਪੈਸੇ ਪੂਰੇ ਤਾਂ ਕਰਨੇ ਕਰਨੇ ਆ, ਤੇ ਨਾਲ ਇਹਨੇ ਜਿਵੇਂ ਆਪਾਂ ਕਹਿ ਦਈਏ ਵੀ ਗਾਂ ਇੱਕ ਹੋਰ ਰੰਗ ਦੇ ਜਾਣਾ ਹਨਾ।
ਹਾਂ ਬਿਲਕੁਲ ਬਈ ਬਿਲਕੁਲ, ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਵਾ।
ਅੱਛਾ
ਦੱਸਿਆ ਸੀ ਬੰਦੇ ਨੂੰ, ਪਰ ਆਪਣੇ ਦਿਮਾਗ ਚੋਂ ਨਿਕਲ ਗਈ, ਆਪਾਂ ਆਪਦੇ ਕੋਲ ਬਣਾ ਕੇ ਆਪਾਂ ਦੱਸ ਦੇਣਗੇ।
ਠੀਕ ਆ ਬਾਈ।
ਹਾਂ
ਅਵਤਾਰ ਇੰਨੀ ਕੱਚੀ ਅੱਜ ਇਹ ਆਪਾਂ ਕਿੰਨੇ ਦੀ ਦੇਣੀ ਹੈ?
ਜਦੋਂ ਵੈੜ ਤਿਆਰ ਹੋ ਗਈ ਵੀਰੇ ਪਚਾਸੀ ਹਜ਼ਾਰ ਦੀ ਦੇਵਾਂਗੇ।
ਠੀਕ ਆ ਬਾਈ।
ਅੱਜ ਜਿਹੜਾ ਬੰਦਾ ਲੈ ਜੂ ਪਚੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਬੱਚੀ।
ਲਓ ਵੀ ਮਿੱਤਰੋ, ਸਿਰਫ ਪਚੱਤਰ ਹਜ਼ਾਰ ਦੀ। ਨਾੜਾਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਸੋਹਣਾ ਆਰਡਰ ਅੱਜ ਵੀ ਤਿਆਰੀ ਦੇ ਵਿੱਚ ਆ। ਜੇ ਇਹ ਦੋ ਚਾਰ ਪੰਜ ਦਿਨ ਕੋਈ ਬੰਦਾ ਲਿਜਾ ਕੇ ਸਾਂਭ ਲੈਂਦਾ ਤਾਂ ਨਿਰੇ ਰੁਪਈਏ ਬਟਾਉਣ ਵਾਲੀ ਬੈੜ ਆ ਮਿੱਤਰੋ। ਬਾਕੀ ਬਾਈ ਕਹਿੰਦਾ ਟੀਕਾ ਵੀ ਚੰਗਾ ਲੱਗਾ ਹੋਇਆ, ਜੇ ਬੱਚੀ ਦੇਗੀ ਤਾਂ ਗੱਲਾਂ ਬਾਤਾਂ ਬਾਈ।
ਵਜਨ ਵਿਖਾਈ ਉਹ ਤੋਂ ਕਿੱਡੀ ਚੌੜੀ ਆ ਵੈੜ,
ਹਾਂ, ਬਾਕੀ ਆਰਡਰ ਦੀ ਬਨਾਵਟ ਬਾਲੀ ਜ਼ਿਆਦਾ ਸੋਹਣੀ ਆ ਬਾਈ।
ਬਹੁਤ ਜ਼ਿਆਦਾ ਚੰਗੀ ਆ ਬਾਈ।
ਹਾਂ, ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਥਣ ਲੱਗੇ ਹੋਏ ਆ।
ਹਾਂ,
ਗੱਲਬਾਤ ਕਰੀਏ ਆਪਾਂ ਅਗਲੀ ਦੀ ਅਵਤਾਰ, ਇਹਦੀ ਕੀ ਡਿਟੇਲ ਆ?
ਦੂਜਾ ਸੂਆ ਸੂਈ ਆ ਵੀਰੇ, ਇਹ ਵੀ ਵੀਰੇ ਅੱਜ ਸੁਬਾਹ ਹੀ ਸੂਈ ਆ ਤੇ ਜੇਰ ਜੂਰ ਕੰਪਲੀਟ ਪਾਤੀ ਆ, ਤਿੰਨ ਚਾਰ ਬੋਲੇ ਦੀ ਚਵਾਈ ਹੋਈ ਵੀ ਇਹਦੀ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਇੱਕ ਮੇਨ ਚੀਜ਼ ਆ ਵੀਰੇ ਕਿ ਬੱਚਾ ਜਿਹੜੀ ਗੱਲ ਆ, ਜਿਹੋ ਜਿਹਾ ਟੀਕਾ ਭਰਾਵਾਂਗੇ ਉਹੋ ਜਿਹਾ ਲਿਜਾਊਗੀ।
ਉਹੋ ਜਿਹਾ ਲਿਆਊਗੀ ਕਿਉਂਕਿ ਬਹੁਤ ਟੌਪ ਦਾ ਦਿੱਤਾ ਬਾਈ।
ਬੱਚਾ ਬਹੁਤ ਜ਼ਿਆਦਾ ਚੰਗਾ ਦਿੱਤਾ ਵੈੜ ਨੇ, ਜਿਹੜੀ ਹੈ ਬੱਚਾ, ਪਰ ਪਰ ਇੰਨੀ ਕੁ ਗਾਰੰਟੀ ਹੈ ਕਿ ਜਿਹੜਾ ਬੰਦਾ ਸੀਮਨ ਭਰਾਊਗਾ ਉਹੋ ਜਿਹਾ ਬੱਚਾ ਦਊਗੀ।
ਹਾਂ, ਉਹੋ ਜਿਹਾ ਬੱਚਾ। ਮੰਨ ਲਾ ਜੇ ਕਹਿਣ ਦਾ ਮਤਲਬ ਇਹ ਆ ਵੀ ਜੇ ਬਰੀਡਿੰਗ ਦੇ ਵਿੱਚ ਸੈਕਸਡ ਸੀਮਨ ਦੀ ਤੁਸੀਂ ਵਰਤੋਂ ਕਰੋਗੇ ਤਾਂ ਤੁਹਾਨੂੰ ਚੰਗਾ ਬੱਚਾ ਦਊ, ਚੰਗਾ ਬੱਚਾ ਦਊ।
ਹਾਂ, ਉਦਾਂ ਦਾ ਬੱਚਾ ਦਊਗੀ, ਜਿਹੜੀ ਗੱਲ ਆ।
ਹਾਂ, ਲਿਆ ਬਈ ਖੋਲੀ ਇਹਨੂੰ ਮਾੜਾ ਜਿਹਾ।
ਹਾਂ
ਆਪਾਂ ਬੱਚਾ ਦਿਖਾਉਣ ਦਾ ਮਤਲਬ ਇਹ ਹੁੰਦਾ, ਕਈ ਬੰਦੇ ਬੱਚਾ ਨਹੀਂ ਦਿਖਾਉਂਦੇ ਬਾਈ, ਮੈਂ ਹਰੇਕ ਵੀਡੀਓ ਦੇ ਵਿੱਚ ਬੱਚਾ ਦਿਖਾਉਣਾ ਹੀ ਆ,
ਹਾਂ, ਇਹ ਚੀਜ਼ ਦਾ ਪਤਾ ਲੱਗ ਜਾਂਦਾ ਵੀਰੇ ਗਾਂਹ ਨੂੰ ਬੱਚਾ ਕਿੱਦਾਂ ਦਾ ਦਿੰਦੀ ਆ ਵੈੜ।
ਕਿੱਦਾਂ ਦਾ ਆਪਾਂ ਲੈ ਸਕਦੇ ਆ।
ਹਾਂ ਹਾਂ, ਟੀਕੇ ਤੇ ਬੱਚਾ ਲੈ ਜਾਊ, ਆਪਦੇ ਤੇ ਲਿਆਂਦੀ ਨਹੀਂ ਕੀ।
ਬਰੀਡਿੰਗ ਦੀ ਜਿਹੜੀ ਮੇਨ ਗੱਲ ਆ ਹਨਾ। ਹਾਂ, ਥਣ ਥੁਣ ਬਾਈ ਇਹਦਾ ਵੀ ਬਹੁਤ ਸਫਾਈ ਦੇ ਵਿੱਚ ਲੱਗਿਆ ਹੋਇਆ ਕਰਮ ਵਾਲੀ। ਇਹ ਅਵਤਾਰ ਕਿੰਨੇ ਦੁੱਧ ਦੇ ਹਿਸਾਬ ਨਾਲ ਬਾਈ ਆਪਣੇ ਕੋਲੇ ਆਈ ਹੋਈ ਹੈ ਕਰਮ ਵਾਲੀ?
ਦੁੱਧ ਵੀਰੇ ਜਿਵੇਂ ਵੈੜ ਦੀ ਬਰੀਡ ਕੁਆਲਿਟੀ ਆ, ਭਾਵੇਂ ਪੱਚੀ ਛੱਬੀ ਕਿਲੋ ਕਹਿ ਦਈਏ, ਪਰ ਵੀਹ ਕਿਲੋ ਖਰਾ ਦੁੱਧ ਦਊਗੀ ਵੈੜ ਇਹ ਵੀ।
ਹਾਂ, ਦੇਣਾ ਚਾਹੀਦਾ ਬਾਈ ਹਨਾ।
ਹਾਂ,
ਆਰਡਰ ਬਹੁਤ ਜ਼ਿਆਦਾ ਚੰਗਾ ਸੋਹਣਾ। ਵੈਸੇ ਇੱਕ ਗੱਲ ਹੋਰ ਆ, ਇਹ ਵੀ ਬਾਈ ਬਹੁਤ ਜਾਨ ਚ ਆ ਬੱਚੀ।
ਬਹੁਤ ਬਹੁਤ ਵੀਰੇ ਜਾਨ ਚ ਬਰੀਡ ਕੁਆਲਿਟੀ ਬਹੁਤ ਆ ਵੀਰੇ ਵੈੜ ਦੀ।
ਹਾਂ, ਬਰੀਡ ਕੁਆਲਿਟੀ ਆ, ਬਾਕੀ ਕੱਦ ਕਾਠ ਦੀ ਵੀ ਚੰਗੀ ਆ।
ਹਾਂ
ਬਾਕੀ ਮੇਨ ਗੱਲ ਇੱਕ ਤੁਹਾਨੂੰ ਹੋਰ ਦਿਖਾ ਦੀ ਵੀ ਬੱਚਾ ਇਹਨੇ ਐਰਕੀ ਵਾਰੀ ਬੱਚਾ ਦਿੱਤਾ ਚਾਹੇ, ਪਰ ਚੰਗਾ ਦਿੱਤਾ, ਚੰਗੇ ਟੀਕੇ ਦਾ ਸੀ, ਉਸ ਹਿਸਾਬ ਨਾਲ ਇਹਨੇ ਬੱਚਾ ਚੱਕ।
ਹਾਂ, ਠੰਡੀ ਮਿੱਠੀ ਬਹੁਤ ਆ ਬਾਈ, ਜਿੱਥੇ ਮਰਜ਼ੀ ਬੈਠਾ ਚੋਈ ਆ ਵੈੜ ਨੂੰ, ਜਿਹੜੀ ਗੱਲ ਆ ਐਂ ਬੈਠਾ ਰਹਿ, ਕੋਈ ਚੱਕਰ ਹੀ ਨਹੀਂਗਾ ਵੈੜ ਨੂੰ।
ਹਾਂ, ਆਹ ਦੇਖ ਲਓ, ਆਰਾਮ ਦੇ ਨਾਲ ਇੱਥੇ ਗਲੀ ਦੇ ਵਿੱਚ ਖੜਾ ਕੇ, ਹਾਂ, ਜਾਂ ਜਿੱਧਰ ਨੂੰ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂਗਾ।
ਹਾਂ,
ਕੰਨ ਕੁੰਨਾਂ ਦੀ, ਫੇਸ ਫੂਸ ਦੀ ਬਹੁਤ ਜ਼ਿਆਦਾ ਚੰਗੀ ਆ ਕਰਮ ਵਾਲੀ।
ਬਰੀਡ ਵਿਖਾਈ ਵੀਰੇ ਕਿੱਡੀ ਆ ਬੱਚੀ ਦੀ,
ਹਾਂ, ਆਹ ਤੁਸੀਂ ਚੈੱਕ ਕਰੋ, ਟੌਪ ਦੀ ਬਰੀਡ ਦੀ ਆ। ਬਾਕੀ ਵੱਡੀ ਕੱਦ ਵੱਢ ਦੀ ਆ ਤੇ ਥਣਾਂ ਦੇ ਵਿੱਚ ਤੇ ਜਿਹੜੇ ਲੇਵੇ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ ਇਹਦੀ ਕਰਮ ਵਾਲੀ ਦੇ। ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ, ਦੋ ਚਾਰ ਪੰਜ ਦਿਨ ਜਦੋਂ ਲੇਟੀ ਲੂਟੀ ਤੇ ਲੱਗ ਗਈ ਤਾਂ ਇਹਨੇ ਦੱਸਣਾ ਬਾਈ ਕੀ ਚੀਜ਼ ਆ।
ਇਹਦਾ ਫਸੀ ਫਿਰਦੀ ਵੀਰੇ, ਚਵਾਈ ਹੋਈ ਵੀ ਇਹਦੀ ਚਾਰ ਪੰਜ ਕਿਲੋ ਬੋਲੇ ਦੀ।
ਹਾਂ, ਤੇ ਅਵਤਾਰ ਅੱਜ ਇਹ ਆਪਾਂ ਸੱਜਣਾ ਕਿੰਨੇ ਦੀ ਦੇਣੀ ਹੈ?
ਮੁੱਲ ਤਾਂ ਇਹਦਾ ਵੀ ਵੀਰੇ ਅੱਸੀ ਪਚਾਸੀ ਜਿੰਨਾ ਮਰਜ਼ੀ ਕਰ ਲਈਏ, ਪਚੱਤਰ ਹਜ਼ਾਰ ਚ ਮਾਨਤਾਨ ਇਹਦਾ ਕਰਾਂਗੇ।
ਲਓ ਵੀ ਮਿੱਤਰੋ, ਸਿਰਫ ਪਚੱਤਰ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਬਾਕੀ ਜਿਹੜਾ ਮਾੜਾ ਮੋਟਾ ਪਿਆਰ ਸ਼ਿਆਰ ਹੋਊਗਾ ਉਹ ਤੁਸੀਂ ਬਾਈ ਦੇ ਨਾਲ ਜਦੋਂ ਗੱਲਬਾਤ ਕਰੋਗੇ ਹੋ ਜੂ। ਆਰਡਰ ਇਹਦਾ ਵੀ ਚੈੱਕ ਕਰਕੇ ਦੇਖੋ ਇੱਥੋਂ ਤੁਸੀਂ, ਬਹੁਤ ਸੋਹਣੀ ਬਣਾਵਟ ਆਰਡਰ ਦੀ ਆ।
ਐ ਕੱਦ ਕਾਠ ਬਹੁਤ ਆ ਵੀਰੇ ਵੈੜ ਦਾ,
ਹਾਂ, ਕੱਦ ਕਾਠ ਦੀ ਵੱਡੀ ਆ ਤੇ ਮੇਨ ਗੱਲ ਯਾਰ ਬਰੀਡ ਸੋਹਣੀ ਆ।
ਆਰਡਰ ਬਹੁਤ ਚੰਗਾ ਲੱਗਾ ਵੀਰੇ, ਜਿਹੜੀ ਗੱਲ ਆ ਕਿ ਐ ਆ ਵੀਰੇ ਚਾਰ ਸੌ ਬੰਦਾ ਚੋਲੂਗਾ, ਪਰ ਐ ਨਾ ਕਿ ਲੇਵਾ ਤੋੜ ਜੂ ਬੱਚੀ।
ਹਾਂ, ਨਜਾਇਜ਼ ਚੰਗਾ ਲੱਗਾ। ਹਾਂ, ਲੇਵਾਣਾ ਤੋੜ ਜੂ ਬਾਈ, ਬਿਲਕੁਲ ਫਿੱਟ ਆ।
ਹਾਂ, ਲੇਵਾ ਹੀ ਫਿੱਟ ਰੱਖਣਾ ਬੱਚੀ ਨੇ।
ਚਾਰੇ ਥਣ ਤੁਸੀਂ ਇੱਥੋਂ ਦੇਖੋਗੇ ਕਿੰਨੀ ਦੂਰ ਤੋਂ, ਚਾਰੇ ਥਣ ਇੱਕੋ ਜਿਹੇ ਦਿਖਦੇ ਆ ਬਾਈ, ਕਿਉਂਕਿ ਇਹ ਬਰੀਡ ਦੀਆਂ ਗੱਲਾਂ ਹੁੰਦੀਆਂ ਬਾਈ ਹਨਾ।
ਹਾਂ ਵੇਖ, ਹਾਂ ਹਾਂ ਹਾਂ,
ਬਰੀਡ ਸੁਧਾਰ ਦੇ ਵਿੱਚ ਆਪਾਂ ਕਹਿੰਦੇ ਕੰਮ ਕਰੀਏ, ਜੇ ਆਪਾਂ ਬਰੀਡ ਸੁਧਾਰ ਦੇ ਦੀਆਂ ਚੀਜ਼ਾਂ ਦੇਖਣ ਤਾਂ ਇਹੀ ਹੁੰਦਾ ਬਈ ਚੰਗਾ ਆਰਡਰ ਆਉਂਦਾ ਵਾ, ਬਣਾਵਟ ਥਣਾਂ ਦੀ ਚੰਗੀ ਆਉਂਦੀ ਹਨਾ, ਇਹ ਚੀਜ਼ਾਂ ਆਉਂਦੀਆਂ ਹਨਾ।
ਹੂੰ ਬਿਲਕੁਲ ਬਈ। ਹਾਂ, ਪਚੱਤਰ ਹਜ਼ਾਰ ਸਿਰਫ ਵੀਰੇ।
ਬਾਕੀ ਰੇਟ ਕੀਤਾ ਇਹਦਾ ਆਪਾਂ ਅੱਜ ਪਚੱਤਰ ਹਜ਼ਾਰ ਰੁਪਈਆ ਹਨਾ। ਤੇ ਅਵਤਾਰ ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਸੱਜਣਾ ਬੋਲ ਦੀ।
ਪਿੰਡ ਹੈਗਾ ਬਰਗਾੜੀ ਵੀਰੇ, ਨਾਮ ਹੈਗਾ ਅਵਤਾਰ ਵੀਰੇ। ਪਿੰਡ 'ਚ ਜਿਹਨੇ ਵੀ ਬੰਦੇ ਨੇ ਆਉਣਾ ਦੌਲਤ ਵਪਾਰੀ ਦਾ ਘਰ ਪੁੱਛ ਲੈ ਵੀਰੇ।
ਠੀਕ ਆ ਬਾਈ।
ਹਾਂ, ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਕਿਸੇ ਵੀ ਸੱਜਣ ਨੇ ਕੋਈ ਵੀ ਜਾਇਜ਼ ਰੇਟ ਦਾ ਜਾਨਵਰ ਖਰੀਦਣਾ ਹੁੰਦਾ ਤਾਂ ਬਾਈ ਉਹਨਾਂ ਦੇ ਨਾਲ ਸੰਪਰਕ ਕਰ ਲਿਓ। ਕਿਸੇ ਵੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਕਰਨੀ ਹੋ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।